ਕਿ ਤੁਸੀਂ ਜਿਹੜੇ Raghav Chadha ਦੇ ਵਿਆਹ 'ਚ ਜਾਂਦੇ ਹੋ ਜਾਂ ਉੱਥੇ ਮੁਲਾਕਾਤਾਂ ਕਰਦੇ ਹੋ, ਉਹਦਾ ਪਰਪਸ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੈ ਉਸ ਕਵਾਇਦ ਦੇ ਤਹਿਤ ਹੋਈ। ਇਹ ਗੱਲ ਨੂੰ ਤੁਸੀਂ ਕਦੇ ਨਹੀਂ ਕਿਹਾ, ਲੇਕਿਨ ਉਸ ਰਿਪੋਰਟ ਦੇ ਵਿੱਚ ਇੱਕ ਚੀਜ਼ ਕੋਟ ਕੀਤੀ ਗਈ।
ਐਕਚੁਅਲੀ ਕੀ ਹੋਇਆ ਸੀ ਕਿ ਚਲੋ ਮੈਂ ਅੱਜ ਇਹ ਦੱਸਦਾ ਕਿ ਜਦੋਂ ਮੈਨੂੰ ਫੋਨ ਆਇਆ ਸੀ ਇਨਵੀਟੇਸ਼ਨ ਵਾਸਤੇ, ਤਾਂ ਉਹ ਹੋਇਆ ਕੀ ਸੀ ਕਿ ਜਦੋਂ ਉਹ ਸਾਰੀ ਅਸੀਂ ਗੱਲਬਾਤ ਕਰ ਰਹੇ ਸੀ, ਉਸ ਵੇਲੇ ਮੇਰੇ ਕੋਲੇ ਦੋ ਪਰਸਨ ਬੈਠੇ ਸੀਗੇ ਜਿਹੜੇ ਸਿੱਖ ਮੂਵਮੈਂਟ ਨਾਲ ਜੁੜੇ ਹੋਏ ਸੀ, ਬੜੇ ਰਿਸਪੈਕਟਡ ਪਰਸਨ ਸੀ।
ਹੂੰ
ਇੱਕ ਜੇਲ੍ਹ ਕੱਟ ਕੇ ਆ ਚੁੱਕਿਆ ਔਰ ਇੱਕ ਜੇਲ੍ਹ ਦੇ ਵਿੱਚ ਅਜੇ ਵੀ ਬੰਦ ਹੈ, ਪੈਰੋਲ ਤੇ ਆਇਆ ਹੋਇਆ ਸੀ।
ਹੂੰ ਹੂੰ
ਤੇ ਮੈਨੂੰ ਉਹਨਾਂ ਨੇ ਗੱਲਬਾਤ ਸੁਣੀ ਸੀ, ਮੈਨੂੰ ਕਹਿੰਦੇ ਤੁਸੀਂ ਜਾਣਾ? ਮੈਂ ਕਿਹਾ ਨਹੀਂ, ਮਨ ਨਹੀਂ। ਕਹਿੰਦੇ ਨਹੀਂ, ਤੁਹਾਨੂੰ ਜਾਣਾ ਚਾਹੀਦਾ ਜੀ, ਕਿਉਂਕਿ ਉਸ ਤੋਂ ਪਹਿਲਾਂ ਸਾਡੀ ਗੱਲਬਾਤ ਚੱਲ ਰਹੀ ਸੀ ਕਿ ਉਹ ਮੈਨੂੰ ਕਹਿ ਰਹੇ ਸੀ ਕਿ ਆਪਾਂ ਨੂੰ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ।
ਅੱਛਾ, ਗੱਲ ਕਰਨੀ ਚਾਹੀਦੀ
ਮੈਨੂੰ ਕਹਿੰਦੇ ਜੀ ਤੁਸੀਂ ਜਾਓ ਤੇ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ ਇੱਕ ਮੌਕਾ ਤੇ।
ਵੀ ਇੱਕ ਮੌਕਾ ਸਬੱਬ ਬਣਦਾ ਹੈ ਵੀ ਇਸ ਮੌਕੇ ਤੇ ਗੱਲ ਕੀਤੀ ਜਾ ਸਕਦੀ।
ਮੈਂ ਕਿਹਾ ਚਲੋ ਕੋਈ ਨਹੀਂ, ਰਿਲੀਜੀਅਸ ਫੰਕਸ਼ਨ ਹੈਗਾ, ਚਲੋ ਆਪਾਂ ਬਣਾ ਲੈਂਦੇ ਪ੍ਰੋਗਰਾਮ, ਮੈਂ ਚਲਾ ਜਾਂਦਾ ਜੀ। ਤੇ ਮੈਂ ਚਲਾ ਗਿਆ ਜੀ। ਲੋੜ ਨਹੀਂ ਹੁੰਦੀ ਕਿਉਂਕਿ ਬੜੇ ਵੈਲ ਰਿਸਪੈਕਟਡ ਪਰਸਨ ਹੈ ਇੱਕ, ਜਿਹੜੇ ਅੱਜ ਵੀ ਜੇਲ੍ਹ ਦੇ ਵਿੱਚ ਹੈ ਜੀ, ਪੈਰੋਲ ਦੇ ਉੱਤੇ ਕਦੇ ਕਦੇ ਆਉਂਦੇ ਆ, ਮੈਂ ਉਹਨਾਂ ਦਾ ਨਾਂ ਨਹੀਂ ਲਾਂਗਾ।
ਹੂੰ ਹੂੰ ਹੂੰ
ਔਰ ਇੱਕ ਪੰਦਰਾਂ ਸੋਲਾਂ ਸਾਲ ਜੇਲ੍ਹ ਕੱਟ ਕੇ ਆਏ ਆ ਜੀ, ਆਏ ਉਹ ਦੋਨੇ ਪਰਸਨ ਮੇਰੇ ਕੋਲ ਬੈਠੇ ਸੀ ਤੇ ਬਸ ਉਹ ਹਾਂਜੀ, ਔਰ ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਹੈ ਜੀ।
ਆਏ ਹੋਏ ਨੇ। ਹਾਂ, ਪਰ ਇਹ ਤਾਂ ਬੜਾ ਵੱਡਾ ਕਾਜ਼ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਾਰੇ ਲੱਗੇ ਅਹ, ਹੋਏ ਨੇ। ਲੇਕਿਨ ਤੁ ਨਹੀਂ, ਜੇ ਬੰਦੀ ਸਿੰਘਾਂ ਵਾਲਾ ਉਸ ਦਿਨ ਸਿੰਘ ਤੁਹਾਡੇ ਕੋਲ ਨਾ ਬੈਠੇ ਹੁੰਦੇ, ਗੱਲ ਨਾ ਹੁੰਦੀ, ਤੁਸੀਂ ਨਾ ਜਾਂਦੇ Raghav Chadha ਦੇ ਉਸ ਸਮਾਗਮ ਦੇ ਵਿੱਚ?
ਫਿਰ ਮੈਂ ਸ਼ਾਇਦ ਇੰਨਾ ਲਾਈਟਲੀ ਨਾ ਲੈਂਦਾ ਜੀ, ਨਾ ਜਾਣਾ, ਕਿਉਂਕਿ ਉਹ ਉਹਨਾਂ ਦਾ ਜਿਹੜਾ ਮਾਮਲਾ ਸੀ ਉਹ ਦਿੱਲੀ ਸਰਕਾਰ ਨਾਲ ਜੁੜਿਆ ਹੋਇਆ ਸੀ ਜੀ।
ਹੂੰ ਤੇ ਉੱਥੇ ਉਸ ਵਕਤ ਇਹਨਾਂ ਦੀ ਸਰਕਾਰ ਸੀ।
ਜੀ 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 ਜੀ।
ਹੂੰ ਹੂੰ।